ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ ਜਾਣੇ? ਤੇ ਮੈਂ ਸਟਾਰਟਿੰਗ ਦੇ ਵਿੱਚ ਵੀਡੀਓ ਤਾਂ ਬੋਲਣ ਲੱਗੀ ਹਾਂ ਕਿ ਵੀਡੀਓ ਸਕਿਪ ਨਾ ਕਰਿਓ, ਕਿਉਂਕਿ ਵੀਡੀਓ ਦੇ ਵਿੱਚ ਇੱਕ ਬਹੁਤ ਹੀ ਵੱਡੀ ਚੀਜ਼ ਹੈਗੀ ਆ ਕੱਲ ਜੋ ਕਿ ਹੋਈ ਆ, ਤੇ ਤੁਸੀਂ ਵੇਖ ਕੇ ਜਰੂਰ ਦੱਸਿਓ ਤੇ ਕਮੈਂਟ ਕਰਿਓ ਕਿ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਵੀ ਵੇਖ ਕੇ ਡਰੇ ਕਿ ਨਾ ਨਹੀਂ ਡਰੇ। ਚਲੋ ਜੀ, ਬਾਕੀ ਤੁਸੀਂ ਵੀਡੀਓ ਵੇਖੋ। Thank you.
ਸਿਮਰਨ।
ਹਾਂਜੀ ਬੀਜੀ।
ਭਣੇਵੀਂ ਤੇਰੀ ਆਈ ਨਹੀਂ, ਫੋਨ ਕਰ, ਕਿੱਥੇ ਰਹਿ ਗਈ?
ਕੋਈ ਨਹੀਂ, ਆ ਜਾਂਦੀ ਆ ਉਹ, ਐਕਟਿਵਾ ਤੇ ਆਂਦੀ ਹੋਣੀ ਕੁੜੀ, ਰਸ਼ ਪਤਾ ਕਿੰਨਾ ਹੁੰਦਾ ਵਾ।
ਮਾਸੀ ਜੀ,
ਉਹ ਲੈ, ਲੰਬੀ ਉਮਰ ਸੋ।
ਐਲ
ਮਾਸੀ ਜੀ, ਮਾਸੀ ਜੀ,
ਆ ਜਾ ਨਿਆ, ਆ ਜਾ ਨਿਆ, ਆ ਜਾ।
ਆ ਜਾ, ਆ ਜਾ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ, ਤੈਨੂੰ ਯਾਦ ਕਰਦੇ ਪਏ ਸਨ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਆ ਜਾ, ਆ ਜਾ ਮੇਰਾ ਪੁੱਤ।
ਆ ਜਾ।
ਹੋਰ ਕੀ ਹਾਲ ਜੇ?
ਠੀਕ ਠਾਕ। ਤੂੰ ਲੇਟ ਹੋ ਗਈ ਤੂੰ ਬੜੀ।
ਹਾਏ, ਬਸ ਤੁਹਾਨੂੰ ਪਤਾ ਘਰਾਂ ਚੋਂ ਨਿਕਲਣਾ ਥੋੜਾ ਜਿਹਾ ਔਖਾ ਹੋ ਜਾਂਦਾ ਹੈ।
ਬੈਠ ਬੈਠ। ਹਾਂ, ਤੂੰ ਜ਼ਿਆਦਾ ਹੀ ਕੁਝ ਬਿਜੀ ਹੋਈ ਹੋਈ ਹੈ।
ਓਏ ਹੋਏ, ਮੈਂ ਤੇ ਵੀਰੇ ਨੂੰ ਵੇਖਿਆ ਹੀ ਨਹੀਂ, ਗਰਮੀ ਨੇ ਇੰਨੀ ਮੱਤ ਮਾਰੀ ਪਈ ਆ। ਵੀਰੇ ਸਤਿ ਸ਼੍ਰੀ ਅਕਾਲ।
ਤੇਰੀ ਜ਼ਿਆਦੀ ਵੱਜੀ ਰਹਿੰਦੀ। ਸਤਿ ਸ਼੍ਰੀ ਅਕਾਲ।
ਹਜੇ ਤੇ ਗਰਮੀ ਇੰਨੀ ਆਈ ਨਹੀਂ।
ਹੋਰ ਕੀ ਹਾਲ ਆ?
ਬਸ ਬਹਿ ਜਾ, ਬਹਿ ਜਾ।
ਹਾਏ, ਨਹੀਂ ਬੜਾ ਬੁਰਾ ਹਾਲ ਜੇ ਬਾਹਰ।
ਹਜੇ ਤੇ ਗਰਮੀ ਸ਼ੁਰੂ ਵੀ ਨਹੀਂ ਹੋਈ ਤੇ।
ਹਾਂ।
ਸੀਮਾ, ਹਾਂ ਨਿਆ ਆਈ, ਪਾਣੀ ਲਿਆ।
ਹੋਰ ਨੇਹਾ?
ਹਾਂਜੀ, ਸਭ ਵਧੀਆ।
ਆ ਗਈ ਨੇਹਾ, ਆ ਗਈ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਵਧੀਆ।
ਹਲੋ, ਪਾਣੀ ਪੀਓ।
ਆਜੋ, ਬੈਠ ਜਾਓ।
ਸਾਹਿਲ, ਲੱਕੀ ਵੇ ਮੁੰਡਿਓ, ਆ ਜਾਓ, ਭੈਣ ਤੁਹਾਡੀ ਆਈ ਜੇ।
ਸਾਹਿਲ ਨੇ ਤਾਂ ਐਡੀ ਜਲਦੀ ਨਾਲ ਸੁਣਨੀ ਵੀ ਨਹੀਂ ਆਵਾਜ਼।
ਤੇ ਤੂੰ ਆਵਾਜ਼ ਮਾਰ ਕੇ ਫਿਰ ਵੇਖ ਕਰ।
ਸਾਹਿਲ, ਉਹਨੇ ਨਾ ਸੁਣੀ।
ਲੱਕੀ ਨੂੰ ਆਵਾਜ਼।
ਮੰਮੀ ਆਉਣ ਲੱਗੇ ਆ।
ਸ਼ੁਕਰ ਹੈ।
ਓਏ ਆ ਜਾਓ ਯਾਰ, ਮੈਂ ਵੀ ਜਾਣਾ ਵਾ।
ਆ ਗਏ, ਆ ਗਏ।
ਹਾਂਜੀ ਮੰਮੀ।
ਵੀ ਭੈਣ ਆਈ, ਉਹਨੂੰ ਮਿਲੋ।
ਸਤਿ ਸ਼੍ਰੀ ਅਕਾਲ ਭਾਜੀ।
ਦੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੀਦੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਭਾਜੀ। ਠੀਕ ਹੈ ਜੀ। ਮਾਸੀ ਜੀ, ਤੁਹਾਨੂੰ ਮੈਂ ਕੱਲ ਫੋਟੋ ਸੈਂਡ ਕੀਤੀ ਸੀ, ਤੁਸੀਂ ਇਹਨਾਂ ਸਾਰਿਆਂ ਨੂੰ ਵਿਖਾਤੀ ਆ?
ਹਾਂ, ਸਾਰਿਆਂ ਨੂੰ ਵਿਖਾਤੀ।
ਕੀ ਵਿਚਾਰ ਹੁਣ ਤੁਹਾਡੇ ਸਾਰਿਆਂ ਦੇ? ਕਿਉਂਕਿ ਉਹ ਵੀ ਉਧਰੋਂ ਵੀ ਮੈਨੂੰ ਫੋਨ ਆਉਂਦੇ ਪਏ ਨੇ, ਮੈਂ ਉਹਨਾਂ ਨੂੰ ਵੀ ਅੱਗਿਓਂ ਦੱਸਣਾ ਹੈ ਕਿ ਕੀ ਆ, ਤੁਹਾਨੂੰ ਪਸੰਦ ਆਇਆ ਕਿ ਨਹੀਂ ਆਇਆ। ਭਾਬੀ ਜੀ ਉਹਨਾਂ ਨੂੰ ਵਿਖਾਤੀ ਤੁਸੀਂ ਸਾਰਿਆਂ ਨੂੰ?
ਹਾਂ, ਸਭ ਨੂੰ ਵਿਖਾਤੀ।
ਲੈ ਭੈਣੇ, ਵਿਚਾਰ ਕਾਹਦਾ, ਹਫਤੇ 'ਚ ਵਿਆਹ ਕਰ ਲੈਨੇ ਆ ਤੇ ਕੁੜੀ ਘਰ ਲੈ ਆਉਂਦੇ ਆ, ਚੁੰਨੀ ਚੜਾ ਕੇ ਕਰ ਲੈਨੇ ਆ।
ਗੱਲ ਤੇ ਤੁਹਾਡੀ ਬਿਲਕੁਲ ਸਹੀ ਆ, ਨਾਲੇ ਉਹਨਾਂ ਦਾ ਵੀ ਖਰਚ ਬਚੂਗਾ, ਨਾਲੇ ਸਾਡਾ ਵੀ।
ਹਾਂ ਇਹ।
ਕਿਉਂ ਬੀਜੀ, ਫਿਰ ਠੀਕ ਹੈ?
ਨਹੀਂ ਪੁੱਤਰ, ਇਸ ਤਰ੍ਹਾਂ ਨਹੀਂ ਕਰਨਾ ਮੈਂ। ਪਹਿਲਾਂ ਮੈਨੂੰ ਦੱਸ ਲੱਕੀ, ਤੇਰਾ ਵਿਆਹ ਚੁੰਨੀ ਚੜਾਵਾ ਕੀਤਾ ਸੀ ਅਸੀਂ?
ਨਹੀਂ, ਮੇਰਾ ਵਿਆਹ ਤੇ ਨਹੀਂ ਚੁੰਨੀ ਚੜਾ ਕੇ ਕੀਤਾ ਸੀ, ਮੈਂ ਤੇ ਤਾਂ ਕਹਿੰਦਾ ਵੀ ਸਾਡੀ ਤੇ ਸਾਰੀ ਫੁੱਲ ਤਿਆਰੀ ਆ।
ਨਹੀਂ ਪੁੱਤਰ, ਤਿਆਰੀ ਤੇ ਹੈਗੀ ਹੋਇਆ, ਪਰ ਅਸੀਂ ਗੱਜ ਵੱਜ ਕੇ ਕਰਨਾ ਜਿਵੇਂ ਤੇਰਾ ਕੀਤਾ ਸੀ, ਸੋਹਣੇ ਤਰੀਕੇ ਨਾਲ। ਕੱਲ ਨੂੰ ਐ ਨਾ ਗੋਲਡੀ ਕਹੇ ਮੇਰਾ ਕਿਉਂ ਚੁੰਨੀ ਚੜਾਵਾ ਕੀਤਾ। ਮੈਂ ਤੇ ਚੰਗੀ ਤਰ੍ਹਾਂ ਵਿਆਹ ਕਰਨਾ ਹੀ।
ਚਲੋ ਠੀਕ ਆ, ਗੱਜ ਵੱਜ ਕੇ ਕਰ ਦਾਂਗੇ ਜਿਸ ਤਰ੍ਹਾਂ ਤੁਸੀਂ ਕਹੋ।
ਹਾਂ, ਗੱਜ ਵੱਜ ਕੇ, ਭਾਵੇਂ ਹਫ਼ਤੇ 'ਚ ਕਰੋ, ਸੋਹਣੇ ਤਰੀਕੇ ਕਰਾਂਗੇ।
ਦੱਸੋ ਭਾਜੀ ਫਿਰ ਕੁੜੀ ਪਸੰਦ ਆ, ਕਰਦੀ ਆ? ਹਾਂ।
ਯਾਰ, ਮੈਂ ਤੇ ਫੋਟੋ ਵੀ ਨਹੀਂ ਵੇਖੀ।
ਲੈ ਕੱਲ ਵਿਖਾਉਣ ਤੇ ਦੇ ਸੀ ਭਾਬੀ।
ਮੈਂ ਨਹੀਂ ਚੰਗੀ ਤਰ੍ਹਾਂ ਵੇਖੀ। ਨੂੰ ਇਦਾਂ ਕਰ, ਤੂੰ ਨਾ ਭਾਬੀ ਕੋਲੋਂ ਨਾ ਆਪਣੇ ਫੋਨ ਤੇ ਫੋਟੋ ਸੈਂਡ ਕਰਾ ਲਾ।
ਲੈ ਆਹ ਕਿਹੜੀ ਗੱਲ ਆ ਭਾਬੀ, ਤੁਸੀਂ ਇਦਾਂ ਕਰੋ, ਉਹ ਜਿਹੜੀ ਕੱਲ ਕੁੜੀ ਦੀ ਫੋਟੋ ਨਹੀਂ ਵਿਖਾਉਂਦੇ ਤੁਸੀਂ, ਉਹ ਭਾਈ ਦੇ ਫੋਨ ਤੇ ਸੈਂਡ ਕਰਿਓ, ਭਾਈ ਨੇ ਨਾ ਵੇਖੀ ਨਹੀਂ ਸਹੀ ਤਰ੍ਹਾਂ।
ਲੈ, ਇਹ ਕਿਹੜੀ ਗੱਲ ਹੈ ਸਾਹਿਲ, ਮੈਂ ਹੁਣੇ ਫੋਟੋ ਸੈਂਡ ਕਰ ਦਿੰਨੀ ਗੋਲਡੀ ਦੇ ਫੋਨ ਤੇ। ਚਲੋ ਵੇਖ ਲਓ ਹੁਣ ਦੀ ਫੋਟੋ।
ਮੈਂ ਕਦੋਂ ਕਿਹਾ ਵਾ? ਐਵੇਂ ਮਰੀ ਜਾਂਦਾ ਏ, ਮੈਂ ਨਹੀਂ ਕਿਹਾ।
ਚਲ ਕੋਈ ਨਹੀਂ ਗੋਲਡੀ, ਵੇਖ ਲਾ ਹੁਣ ਫੋਟੋ, ਮੈਂ ਕਰ ਦਿੱਤੀ ਸੈਂਡ।
ਮੈਂ ਕਿਹਾ ਹੀ ਨਹੀਂ, ਜੋ ਤੁਸੀਂ ਕਰੋਗੇ ਠੀਕ ਹੈ, ਮੈਨੂੰ ਨਹੀਂ ਲੋੜ।
ਉਹ ਤੁਸੀਂ ਕਰ ਦਿਓ ਭਾਈ ਦੇ ਫੋਨ ਤੇ, ਭਾਈ ਨੇ ਵੇਖਣੀ ਆ।
ਗੋਲਡੀ, ਜੇ ਤੇਰੀ ਭਾਬੀ ਨੇ ਤੈਨੂੰ ਫੋਟੋ ਭੇਜੀ ਆ ਨਾ, ਤੇ ਐ ਨਾ ਹੋਵੇ ਸਾਰੇ ਯਾਰਾਂ ਦੋਸਤਾਂ ਤੇ ਰਿਸ਼ਤੇਦਾਰੀ ਵਿੱਚ ਭੇਜਦਾ ਫਿਰੇ ਕਿ ਐਸੀ ਅਸੀਂ ਕੁੜੀ ਦੇਖੀ ਹੈ। ਕਿਉਂ ਹਜੇ ਕੱਚੀਆਂ ਪੱਕੀਆਂ ਗੱਲਾਂ ਵਾ, ਜੇ ਰਿਸ਼ਤਾ ਅਸੀਂ ਪੱਕਾ ਕੀਤਾ ਨਹੀਂ।
ਹੂੰ।
ਹਾਂ, ਤੇ ਤੂੰ ਵੀ ਸੁਣ ਲੈ।
ਮੈਂ ਕੀ ਸੁਣਾ?
ਇਹਨੇ ਹੀ ਲਾਲਾ ਲਾਲਾ ਕਰਨੀ ਹੁੰਦੀ ਆ, ਇਹਨੂੰ ਹੀ ਸਮਝਾ ਦਿਓ, ਮੈਂ ਤੇ ਕਿਸੇ ਨੂੰ ਕੋਈ ਨਹੀਂ ਗੱਲ ਕਰਦਾ।
ਆਹੋ। ਕਿ ਕਿਤੇ ਦੁਕਾਨ ਤੇ ਜਾਵੇਂ ਤੇ ਸਾਰਿਆਂ ਨੂੰ ਦਿਖਾਈ ਫਿਰੇ ਅਸੀਂ ਆਪਣੇ ਗੋਲਡੀ ਵੀਰੇ ਵਾਸਤੇ ਇਹ ਕੁੜੀ ਦੇਖੀ ਹੈ।
ਉਹ ਨਹੀਂ ਨਹੀਂ, ਹੱਲੇ ਨਹੀਂ ਮੈਂ ਵਿਖਾਉਣਾ, ਪਰ ਜਦੋਂ ਰਿਸ਼ਤਾ ਹੋ ਜਾਊਗਾ ਉਦੋਂ ਤਾਂ ਸਟੇਟਸ ਲਾਉਣਾ ਮੈਂ।
ਉਦੋਂ ਭਾਵੇਂ ਜਿੰਨੇ ਮਰਜ਼ੀ ਲਾਈ, ਪਰ ਹਜੇ ਨਾ ਲਾਈ।
ਚਲੋ ਠੀਕ ਆ।
ਨੇਹਾ।
ਹਾਂਜੀ।
ਪੁੱਤਰ, ਰਿਸ਼ਤਾ ਤੇ ਤੂੰ ਲੈ ਕੇ ਆਈ ਏ, ਸਾਨੂੰ ਕੁੜੀ ਵੀ ਪਸੰਦ, ਇਹਦੇ ਚ ਕੋਈ ਸ਼ੱਕ ਨਹੀਂ।
ਹਾਂਜੀ। ਹਾਂਜੀ।
ਪਰ ਸਾਨੂੰ ਪੁੱਤਰ ਉਹਦੇ ਪਰਿਵਾਰ ਬਾਰੇ ਤਾਂ ਕੁਛ ਚਾਨਣ ਪਾ, ਕੁੜੀ ਦੇ ਪਾਪਾ ਬਾਰੇ, ਕੋਈ ਮੰਮੀ, ਉਹਦੇ ਘਰ ਦਾ ਕੀ ਮਤਲਬ ਕਿ ਉਹਦੇ ਪਾਪਾ ਕੀ ਕਰਦੇ ਨੇ, ਸਾਨੂੰ ਕੁਛ ਦੱਸ ਤੇ ਸਹੀ ਉਹਨਾਂ ਬਾਰੇ।
ਹਾਂਜੀ। ਵੇਖੋ ਮਾਸੀ ਜੀ, ਗੱਲ ਇੱਦਾਂ ਹੈ ਕਿ ਕੁੜੀ ਤੇ ਬਹੁਤ ਵਧੀਆ ਹੈਗੀ ਆ।
ਹੂੰ।
ਅਗਰ ਤੁਸੀਂ ਕਹੋਗੇ ਤੁਹਾਡੇ ਮੁਕਾਬਲੇ ਆ ਤੇ ਉਹ ਨਹੀਂ ਜੇ ਹੈਗੇ ਉਹ, ਠੀਕ ਆ। ਬਾਕੀ ਕੁੜੀ ਬਾਰੇ ਮੈਂ ਸਾਰਾ ਪਤਾ ਕੀਤਾ, ਉਹਦੇ ਪਰਿਵਾਰ ਬਾਰੇ ਸਾਰਾ ਪਤਾ ਕੀਤਾ ਆ, ਬੜਾ ਸ਼ਰੀਫ ਪਰਿਵਾਰ ਹੈਗਾ ਆ, ਠੀਕ ਆ। ਤੇ ਤੁਸੀਂ ਬਾਕੀ ਜੇ ਤੇ ਤੁਹਾਡੀ ਹਾਂ ਆ ਤੇ ਤੁਹਾਡੀ ਮੈਂ ਜਿਹੜਾ ਆ ਆਮੋ ਸਾਹਮਣੇ ਤੁਹਾਨੂੰ ਬਿਠਾ ਕੇ ਗੱਲ ਕਰਵਾ ਦਿੰਦੇ ਇੱਕ ਵਾਰੀ।
ਉਹ ਕੋਈ ਗੱਲ ਨਹੀਂ ਨੇਹਾ, ਅ ਅਮੀਰੀ ਗਰੀਬੀ ਤੋਂ ਅਸੀਂ ਕੁਛ ਨਹੀਂ ਲੈਣਾ।
ਹਾਂਜੀ।
ਸਾਡੇ ਮੁਕਾਬਲੇ ਤੇ ਹੈਗੇ ਨੇ ਜਾਂ ਨਹੀਂ ਹੈਗੇ, ਸਾਨੂੰ ਇਸ ਚੀਜ਼ ਨਾਲ ਕੋਈ ਮਤਲਬ ਨਹੀਂ ਹੈਗਾ।
ਹਾਂਜੀ। ਹਾਂਜੀ।
ਤੇ ਬਸ ਸਾਨੂੰ ਕੁੜੀ ਚੰਗੀ ਚਾਹੀਦੀ ਆ ਵੀ
ਕੁੜੀ ਵੱਲੋਂ ਤੁਸੀਂ ਕੋਈ ਟੈਨਸ਼ਨ ਨਾ ਲਓ, ਕੁੜੀ ਬਹੁਤ ਵਧੀਆ ਹੈ।
ਕੁੜੀ ਸ਼ਰੀਫ ਹੋਵੇ, ਕਿਉਂਕਿ ਤੈਨੂੰ ਪਤਾ ਹੀ ਹੈ ਸੀਮਾ ਵੀ ਸਾਡੇ ਘਰ 'ਚ ਮਿਕਸਅਪ ਹੋ ਗਈ ਹੋਈ ਏ।
ਹਾਂਜੀ। ਹਾਂ, ਬਸ ਉਹਨੇ ਵੀ ਤੁਹਾਡੇ ਘਰ ਵਿੱਚ ਜੇ ਆ ਗਈ ਤਾਂ ਉਹਨੇ ਵੀ ਘੁਲ ਮਿਲ ਜਾਣਾ ਹੈ।
ਇਹ ਨਾ ਹੋਵੇ ਜ਼ਿਆਦਾ ਹੀ ਚਲਾਕ ਹੋਵੇ ਤੇ ਸਾਡੇ ਘਰ ਦੇ ਭਾਂਡੇ ਹੀ ਅੱਡ ਹੋਏ ਹੋਣ।
ਹਾਂ, ਨਹੀਂ ਨਹੀਂ, ਜਿੱਥੋਂ ਤੱਕ ਤੇ ਮੈਂ ਪਤਾ ਕੀਤਾ ਆ, ਉਹ ਸਾਰੇ ਹੀ ਕਹਿੰਦੇ ਨੇ ਕਿ ਕੁੜੀ ਬਹੁਤ ਵਧੀਆ, ਉਹਦੇ ਮਾਂ ਪਿਓ ਬਹੁਤ ਸ਼ਰੀਫ ਨੇ, ਇਸ ਕਰਕੇ ਤੁਸੀਂ ਮਤਲਬ ਕਿ ਅੱਖਾਂ ਬੰਦ ਕਰਕੇ ਰਿਸ਼ਤਾ ਕਰ ਦਿਓ ਉੱਥੇ।
ਅੱਛਾ।
ਵੇਖ ਲੈ ਆ, ਮੈਂ ਤੇਰੇ ਤੇ ਨਾ ਭਰੋਸਾ ਰੱਖ ਕੇ ਤੇ ਗੱਲ ਕਰਨ ਲੱਗੀ ਬੀਜੀ।
ਹਾਂਜੀ ਹਾਂਜੀ। ਹਾਂਜੀ। ਬਿਲਕੁਲ ਕਰੋ।
ਹਾਂ, ਠੀਕ ਹੈ, ਠੀਕ ਹੈ।
ਠੀਕ ਹੈ ਮੰਜੂ, ਠੀਕ ਹੈ।
ਹਾਂ, ਦੇਖ ਲਓ, ਤੁਸੀਂ ਵੱਡੇ ਸਿਆਣੇ ਬੈਠੇ ਹੋਏ ਹੋ, ਤੁਸੀਂ ਜੋ ਕਰਨਾ ਸਹੀ ਹੀ ਕਰਨਾ ਵਾ।
ਨਹੀਂ, ਅਸੀਂ ਤੇ ਬੈਠੇ ਆ, ਪਰ ਨਹੀਂ ਤੁਸ
ਹਾਂ, ਨਹੀਂ ਕਹਿੰਦੇ ਨੇ ਕੁੜੀ ਬੜੀ ਵਧੀਆ।
ਤੁਸੀਂ ਮਾਂ ਹੀ ਜੇ ਨਾ, ਤੁਸੀਂ ਕੋਈ ਮਾੜਾ ਸੋਚੋਗੇ ਉਹਦੇ ਵੱਲੋਂ?
ਵੇਖੋ ਮਾਸੀ ਜੀ, ਮੈਂ ਤੇ ਆਪਣੇ ਵੱਲੋਂ ਪੂਰੀ ਉਹਨਾਂ ਦੀ ਪੁੱਛ ਪੜਤਾਲ ਕਰ ਲਈ ਆ, ਉਹ ਕੋਈ ਗੱਲਬਾਤ ਨਹੀਂ ਹੈ। ਬਾਕੀ ਜੇ ਤੁਸੀਂ ਫਿਰ ਵੀ ਆਪਣੀ ਤਸੱਲੀ ਕਰਨੀ ਹੈ, ਮੈਂ ਤੁਹਾਨੂੰ ਉਹਨਾਂ ਦਾ ਨੰਬਰ ਦੇ ਦਿੰਦੀ ਹਾਂ, ਉਹਨਾਂ ਦੇ ਘਰ ਦਾ ਐਡਰੈਸ ਦੇ ਦਿੰਦੀ ਹਾਂ, ਤੁਸੀਂ ਜਾ ਕੇ ਆਪ ਹੀ ਜਾਂਚ ਪੜਤਾਲ ਕਰ ਲਓ। ਤੇ ਜਿਹੜੀ ਦੂਸਰੀ ਗੱਲ ਇੱਕ ਹੋਰ ਮੈਂ ਤੁਹਾਨੂੰ ਜਿਹੜੀ ਆ ਉਹ ਕਰ ਦੇਵਾਂ ਕਲੀਅਰ ਕਿ ਉਹਨਾਂ ਦੇ ਕੋਲ ਸਿਰਫ ਇੱਕ ਧੀ ਧੀ ਜੇ, ਜੇ ਤੁਸੀਂ ਉਹਨਾਂ ਕੋਲੋਂ ਕੁਝ ਹੋਰ ਮੰਗੋ ਤੇ ਉਹ ਨਹੀਂ ਜੇ ਉਹਨਾਂ ਨੇ ਦੇ ਸਕਦੇ, ਠੀਕ ਆ ਨਾ?
ਨੇਹਾ, ਸਾਨੂੰ ਲੈਣ ਦੇਣ ਦਾ ਕੋਈ ਚਾਅ ਨਹੀਂ ਹੋ, ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਨਾਲ ਵੱਡੀ ਗੱਲ ਹੈ, ਜਿੰਨੇ ਆਪਣੀ ਧੀ ਦੇਤੀ ਨਾ, ਉਹਨੇ ਸਾਰਾ ਕੁਝ ਹੀ ਦੇਤਾ।
ਚੱਲ ਨੇਹਾ, ਸਾਰੀਆਂ ਗੱਲਾਂ ਛੱਡ, ਤੈਨੂੰ ਕਿੰਨੀ ਦੇਰ ਹੋ ਗਈ ਸਾਡੇ ਘਰ ਆਂਦਿਆਂ ਨੂੰ? ਸਾਡੇ ਚ ਵੇਲਾ ਦੋਨਾਂ ਭੈਣਾਂ 'ਚ ਕੋਈ ਤੇਰ ਮੇਰ ਨਹੀਂ ਹੈਗੀ, ਉਹ ਤੈਨੂੰ ਸਾਰਾ ਪਤਾ ਹੀ ਹੈ। ਤੇ ਐ ਨਾ ਹੋਵੇ ਇੱਕੋ ਗੱਲ ਕੁੜੀ ਵਾਲਿਆਂ ਨਾਲ ਕਰ ਦੇਵੀਂ ਕਿ ਸਾਡੇ ਘਰ 'ਚ ਤੇਰ ਮੇਰ ਨਹੀਂ ਹੋਣੀ ਚਾਹੀਦੀ। ਜਿਸ ਤਰ੍ਹਾਂ ਸੀਮਾ ਰਹਿੰਦੀ ਪਈ ਹੈ ਨਾ, ਉਸੇ ਤਰ੍ਹਾਂ ਹੀ ਉਸ ਕੁੜੀ ਨੂੰ ਰਹਿਣਾ ਪੈਣਾ ਇੱਥੇ, ਕਿ ਕੱਲ੍ਹ ਨੂੰ ਉਹ ਕਵੇ ਵੱਡੀ ਭਰਜਾਈ ਆ ਉਹਦੀ, ਕੱਲ੍ਹ ਨੂੰ ਜੇ ਕੁਛ ਕਹਿ ਵੀ ਦਵੇ ਤੇ ਅਗਲੀ ਮੂੰਹ ਨਾ ਨਾ ਚਲਾਵੇ। ਹੁਣ ਤੁਸੀਂ ਮੈਨੂੰ ਕਿੰਨਾ ਕੁਛ ਕਹਿ ਦਿੰਦੇ ਹੋ ਤੇ ਮੈਂ ਕੁਛ ਬੋਲਦੀ ਹਾਂ? ਕਿ ਅਸੀਂ ਭੈਣਾਂ ਭੈਣਾਂ ਵਾਂ, ਤੇ ਉਹਨੂੰ ਵੀ ਭੈਣਾਂ ਭੈਣਾਂ ਬਣ ਕੇ ਰਹਿਣਾ ਪੈਣਾ ਵਾ। ਤੇ ਲਈ ਗੱਲ ਤੂੰ ਕਰਨੀ ਵੀ ਲੈਣ ਦੇਣ ਦੀ, ਉਹ ਸਾਨੂੰ ਕਿਸੇ ਚੀਜ਼ ਦੀ ਭੁੱਖ ਨਹੀਂ ਹੈਗੀ। ਪਰਮਾਤਮਾ ਦਿੱਤਾ ਸਾਨੂੰ ਬੜਾ ਕੁਛ ਹੈਗਾ ਵਾ, ਤੇ ਆਪਣੇ ਭਰਾਵਾਂ ਵੱਲ ਵੀ ਵੇਖਦੀ ਆ ਨਾ, ਭਾਵੇਂ ਉਹਨਾਂ ਦਾ ਕੰਮ ਅਲੱਗ-ਅਲੱਗ ਹੈਗਾ ਵਾ, ਜਿੰਨੀ ਵੀ ਤਨਖਾਹ ਵਾ, ਜੋ ਵੀ ਪੈਸਾ ਧੇਲਾ ਜੋ ਵੀ ਆਉਂਦਾ ਵਾ, ਸਾਰਾ ਉਹ ਬੀਜੀ ਨੂੰ ਫੜਾਉਂਦੇ ਆ, ਤੇ ਬੀਜੀ ਭਾਵੇਂ ਬਾਅਦ ਦੇ ਵਿੱਚੋਂ ਇਹਨਾਂ ਨੂੰ ਦੇ ਦਿੰਦੇ ਆ ਕਿ ਸਾਡਾ ਘਰ ਇੱਕ ਵਾ। ਤੇ ਕੱਲ੍ਹ ਨੂੰ ਉਹ ਐ ਨਾ ਕਵੇ ਕਿ ਮੈਨੂੰ ਦਵੋ ਸਭ ਕੁਛ, ਮੈਨੂੰ ਦਵੋ, ਇਹ ਚੀਜ਼ ਨਹੀਂ ਪੁੱਤਰ ਹੋਣੀ ਚਾਹੀਦੀ।
ਨੇਹਾ, ਮੈਨੂੰ ਤਾਂ ਅੱਗੇ ਬੜਾ ਚਾਅ ਵਾ ਵੀ ਮੈਨੂੰ ਦਰਾਣੀ ਦੇ ਰੂਪ ਵਿੱਚ ਭੈਣ ਮਿਲ ਜੇ।
ਹਾਂਜੀ।
ਮੰਮਾ ਦੀ ਤੇ ਚਾਚੀ ਦੀ ਤੇ ਮਿਸਾਲ ਬਣੀ ਆ, ਆਪਾਂ ਇੱਕ ਇਹੋ ਜਿਹੀ ਮਿਸਾਲ ਬਣਾ ਦੇਣੀ ਆ, ਸਾਰੀ ਦੁਨੀਆ ਵੇਖੇਗੀ ਵੀ ਦਰਾਣੀ ਜਠਾਣੀਆਂ ਦਾ ਪਿਆਰ ਨਹੀਂ ਹੈ, ਭੈਣਾਂ ਭੈਣਾਂ ਦਾ ਪਿਆਰ ਆ।
ਸਹੀ ਗੱਲ ਹੈ। ਬਿਲਕੁਲ ਭਾਬੀ ਜੀ, ਉਹ ਜਦੋਂ ਆ ਗਈ ਨਾ ਘਰ ਵਿੱਚ, ਤੁਸੀਂ ਵੇਖਿਓ ਉਹਨੇ ਤੁਹਾਡੇ ਨਾਲ ਪੂਰਾ ਐ ਮਤਲਬ ਘੁਲ ਮਿਲ ਹੀ ਜਾਣਾ ਹੈ, ਤੁਹਾਨੂੰ ਫੀਲ ਹੀ ਨਹੀਂ ਹੋਣਾ ਕਿ ਤੁਹਾਡੀ ਦਰਾਣੀ, ਤੁਹਾਨੂੰ ਏਦਾਂ ਲੱਗਦਾ ਜਿੱਦਾਂ ਤੁਹਾਡੀ ਛੋਟੀ ਭੈਣ ਹੀ ਹੁੰਦੀ ਹੈ।
ਭੈਣਾਂ ਹੀ ਬਣ ਕੇ ਰਹਿਣਾ ਭੈਣ ਆਪਾਂ ਤੇ।
ਹਾਂਜੀ।
ਨੇਹਾ, ਫਿਰ ਪੁੱਤਰ ਜਦ ਸਾਰੀ ਗੱਲ ਹੋ ਹੀ ਗਈ ਹੈ ਤੇ ਫਿਰ ਅਸੀਂ ਇੱਕ ਵਾਰੀ ਕੁੜੀ ਨੂੰ ਨਜ਼ਰ ਮਾਰ ਲਈਏ।
ਹਾਂਜੀ। ਹਾਂਜੀ ਹਾਂਜੀ ਬਿਲਕੁਲ, ਮੈਂ ਇੱਕ ਵਾਰੀ ਉਹਨਾਂ ਨੂੰ ਵੀ ਕਹਿ ਦਿੰਦੀ, ਇੱਕ ਵਾਰੀ ਵੈਸੇ ਵੀ ਮੁੰਡੇ ਕੁੜੀ ਨੂੰ ਝਾਤੀ ਮਾਰਨੀ ਚਾਹੀਦੀ ਹੈ।
ਹਾਂ।
ਹਾਂਜੀ।
ਸਿਮਰਤ, ਕਾਹਦੇ ਲਈ ਬਾਰ-ਬਾਰ ਵੇਖਾ ਵਿਖਾਈ ਕਰਨੀ? ਅਸੀਂ ਕੁੜੀ ਦੀ ਫੋਟੋ ਦੇਖ ਲਈ, ਸਾਨੂੰ ਕੁੜੀ ਪਸੰਦ ਹੈ ਨਾ, ਉਹਨਾਂ ਨੂੰ ਮੁੰਡਾ ਪਸੰਦ ਹੈ ਉਹਨਾਂ ਨੂੰ, ਤੇ ਫਿਰ ਕਾਹਦੇ ਲਈ ਵੇਖਾ ਵਿਖਾਈ ਕਰਨੀ ਬਾਰ-ਬਾਰ?
ਪਰ ਪਰ ਬੀਜੀ, ਇੱਕ ਵਾਰੀ ਮੁੰਡੇ ਨੂੰ ਦਿਖਾ ਦਿੰਦੇ, ਕੁੜੀ ਚੰਗਾ ਹੁੰਦਾ ਵਾ।
ਤੇ ਸਿੱਧਾ ਵਿਆਹ ਦੀ ਤਿਆਰੀ ਕਰੀਏ। ਮੁੰਡੇ ਨੇ ਕਿਹਾ ਮੈਨੂੰ ਪਸੰਦ ਹੈ, ਫੋਟੋ ਵੇਖ ਲਈ ਹੈ।
ਇੱਕ ਵਾਰੀ ਵੇਖੋ ਨਾ ਦਾਦੀ ਜੀ, ਫੋਟੋ 'ਚ ਤੇ ਹਰ ਕੋਈ ਜਿਹੜਾ ਆ ਉਹ ਹੋਰ ਲੱਗਦਾ, ਆਮੋ ਸਾਹਮਣੇ ਵੇਖ ਕੇ ਹੀ ਪਤਾ ਲੱਗਦਾ। ਤੁਸੀਂ ਇੱਕ ਵਾਰੀ ਮੁੰਡੇ ਕੁੜੀ ਨੂੰ ਝਾਤੀ ਮਾਰ ਲੈਣ ਦਿਓ।
ਚਲੋ ਜਿਸ ਤਰ੍ਹਾਂ ਬੀਜੀ ਕਹਿੰਦੇ ਆ ਨਾ,
ਚਲੋ ਵੇਖ ਲਓ ਜਿਸ ਤਰ੍ਹਾਂ ਤੁਹਾਨੂੰ ਠੀਕ ਲੱਗਦਾ ਵਾ।
ਨੇਹਾ ਊਂ ਕਰ, ਜਿਸ ਤਰ੍ਹਾਂ ਬੀਜੀ ਕਹਿੰਦੇ ਆ ਨਾ, ਤੂੰ ਉਸ ਤਰ੍ਹਾਂ ਹੀ ਕਰ ਲੈ। ਤੂੰ ਇੱਕ ਵਾਰੀ ਨਾ ਕੁੜੀ ਵਾਲਿਆਂ ਦੇ ਘਰ ਜਾ, ਉਹਨਾਂ ਦੇ ਸਾਰੀ ਫੈਮਿਲੀ ਨਾਲ ਪਹਿਲਾਂ ਗੱਲ ਕਰ, ਠੀਕ ਹੈ ਨਾ ਭੈਣ ਜੀ?
ਹਾਂਜੀ। ਅੱਛਾ ਜੀ।
ਸਾਨੂੰ ਕੁੜੀ ਪਸੰਦ ਹੈ, ਜਿਸ ਤਰ੍ਹਾਂ ਉਹ ਕਹਿਣਗੇ ਨਾ ਅਸੀਂ ਉੱਦਾਂ ਕਰ ਲਾਂਗੇ।
ਤੇ ਫਿਰ ਮੈਂ ਉਹਨਾਂ ਦੇ ਘਰੇ ਜਾ ਕੇ ਇੱਕ ਵਾਰੀ ਕਹਿ ਦਾਂ ਉਹਨਾਂ ਨੂੰ?
ਹਾਂ,
ਹਾਂ, ਉਹਨਾਂ ਨੂੰ ਕਹਿ ਦੇ।
ਪਰ ਬੀਜੀ, ਮੇਰੇ ਹਿਸਾਬ ਵਿੱਚ ਨਾ ਇੱਕ ਵਾਰੀ ਮੁੰਡਾ ਤੇ ਕੁੜੀ ਆਪਸ ਵਿੱਚ ਇੱਕ ਦੂਜੇ ਨੂੰ ਵੇਖ ਲੈਣ,
ਤੇ ਜਿਸ ਤਰ੍ਹਾਂ ਤੁਸੀਂ ਠੀਕ ਸਮਝਦੇ ਹੋ ਕਰ ਲਓ, ਇਸ ਤਰ੍ਹਾਂ ਹੀ ਕਰ ਲਓ।
ਕਿਉਂਕਿ ਅੱਜ ਕੱਲ੍ਹ ਸਮੇਂ ਦੇ ਹਿਸਾਬ ਦੇ ਨਾਲ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਫਿਰ ਮਾਸੀ ਕੱਲ ਐਤਵਾਰ ਆ, ਤੇ ਕੱਲ ਦੀ ਫਿਰ ਉਹਨਾਂ ਨੂੰ ਕਹਿ ਦਾਂ ਵੇਖਾ ਵਿਖਾਈ?
ਆਓ ਠੀਕ ਹੈ।
ਠੀਕ ਹੈ ਪੁੱਤਰ, ਠੀਕ ਹੈ, ਕਹਿ ਦੇ।
ਮੇਰੀ ਗੱਲ ਸੁਣ ਨਾ, ਕੋਈ ਐਸੀ ਗੱਲ ਨਹੀਂ ਕਿ ਅੱਜ ਕੱਲ੍ਹ ਸਾਰੇ ਜਣੇ ਆ ਜਾਂਦੇ ਆ ਘਰ ਪੱਲਾ ਹੀ, ਤੇ ਜਾਂ ਅਸੀਂ ਉੱਧਰ ਚਲੇ ਜਾਵਾਂਗੇ ਜਾਂ ਉਹ ਸਾਡੇ ਵੱਲ ਆ ਜਾਣ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ।
ਆਂਟੀ ਜੀ, ਆਂਟੀ ਜੀ, ਆਂਟੀ ਜੀ, ਘਰੇ ਹੀ ਹੋ ਜੀ? ਆਂਟੀ ਜੀ।
ਆ ਤਾਂ ਲੱਗਦਾ ਨੇਹਾ ਆਈ ਹੈ। ਆ ਜਾ, ਆ ਜਾ, ਲੰਘ ਗਿਆ ਕੁੜੀਏ, ਆ ਜਾ, ਲੰਘ ਗਿਆ, ਆ ਜਾ, ਲੰਘ ਗਿਆ ਨੇਹਾ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਨੀ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ?
ਹੋਰ ਸੁਣਾ ਧੀਏ ਰਾਣੀਏ, ਠੀਕ ਠਾਕ ਆ?
ਠੀਕ ਹੈ, ਪਹਿਲਾਂ ਤੇ ਕਰਾਓ ਤੁਸੀਂ ਮੇਰਾ ਮੂੰਹ ਮਿੱਠਾ।
ਮੂੰਹ ਮਿੱਠਾ?
ਹਾਂਜੀ।
ਯਾਨੀ ਕਿ ਜਿੱਧਰ ਤੂੰ ਗੱਲ ਤੋਰੀ ਸੀ ਪੱਕੀ ਹੋ ਗਈ ਆ?
ਹਾਂ, ਪੱਕੀ ਹੋ ਗਈ ਆ, ਉਹ ਵੇਖਾ ਵਿਖਾਈ ਕਰਨਗੇ, ਉਹਨਾਂ ਨੂੰ ਤੁਹਾਡੀ ਕੁੜੀ ਪਸੰਦ ਆ ਗਈ ਆ।
ਸ਼ੁਕਰ ਵਾਹਿਗੁਰੂ ਤੇਰਾ, ਮੇਰੀ ਧੀ ਪਸੰਦ ਆ ਗਈ।
ਹਾਂ। ਹਾਂਜੀ।
ਸਾਨੂੰ ਤਾਂ ਮੁੰਡਾ ਹੀ ਬੜਾ ਸੋਹਣਾ ਲੱਗਾ ਸੀ।
ਉਹਨਾਂ ਨੂੰ ਵੀ ਕੁੜੀ ਬਹੁਤ ਪਸੰਦ ਆਈ ਆ।
ਤੇ ਪੁੱਤਰ, ਤੂੰ ਸਾਡੇ ਕੰਮ ਕਰਦਾ ਦੱਸ ਦੇਣਾ ਸੀ।
ਮੈਂ ਉਹਨਾਂ ਨੂੰ ਸਾਰਾ ਕੁਝ ਦੱਸ ਦਿੱਤਾ, ਉਹਨਾਂ ਨੂੰ ਬਸ ਇਹੋ ਹੀ ਆ ਕਿ ਕੁੜੀ ਜਿਹੜੀ ਆ ਉਹ ਰਲ ਮਿਲ ਕੇ ਰਵੇ ਘਰ ਵਿੱਚ। ਮੈਂ ਕਿਹਾ ਉਹਦੀ ਤੁਸੀਂ ਕੋਈ ਟੈਨਸ਼ਨ ਨਾ ਲਵੋ, ਕੁੜੀ ਰਲ ਮਿਲ ਕੇ ਹੀ ਰਹੂਗੀ ਤੁਹਾਡੇ ਨਾਲ।
ਲੈ ਪੁੱਤਰ, ਤੈਨੂੰ ਕਿੰਨੇ ਸਾਲ ਹੋ ਗਏ ਸਾਨੂੰ ਜਾਣਦਿਆਂ ਨੂੰ, ਤੈਨੂੰ ਪਤਾ ਹੀ ਆ ਮੇਰੀ ਧੀ ਕਿੰਨੀ ਬੀਬੀ ਹੈਗੀ ਆ, ਕਿੰਨੀ ਸਿਆਣੀ ਸਮਝਦਾਰ ਆ।
ਹਾਂਜੀ। ਹਾਂਜੀ ਹਾਂਜੀ। ਇਸੇ ਕਰਕੇ ਤੇ ਮੈਂ ਜੁੰਮਾ ਫੜਿਆ ਸੀ ਕਿ ਮੈਂ ਜਿਹੜਾ ਰਿਸ਼ਤਾ ਕਰਾ ਕੇ ਹੀ ਹਟਣਾ ਹੈ।
ਹਾਂ, ਸਿਲਾਈ ਕਢਾਈ, ਘਰ ਦਾ ਕੰਮ, ਹਰ ਇੱਕ ਚੀਜ਼ ਮੇਰੀ ਧੀ ਨੂੰ ਆਉਂਦੀ ਆ। ਘਰ ਚਾਰ ਪ੍ਰਾਹੁਣੇ ਆ ਜਾਣ ਨਾ, ਪਤਾ ਨਹੀਂ ਲੱਗਣ ਦਿੰਦੀ, ਸਾਰਾ ਘਰ ਸਾਂਭ ਲੈਂਦੀ ਮੇਰੀ ਧੀ।
ਹਾਂਜੀ ਹਾਂਜੀ।
ਤੈਨੂੰ ਪਤਾ ਹੀ ਆ। ਬਸ ਪੁੱਤ, ਮੈਂ ਤਾਂ ਇਹੋ ਚਾਹੁੰਦੀ ਆ ਕਿ ਮੇਰੀ ਧੀ ਸੁਖੀ ਰਵੇ, ਬੰਦੇ ਚੰਗੇ ਹੋਣੇ ਚਾਹੀਦੇ।
ਹੁਣ ਇਸ ਗੱਲ ਦੀ ਤੁਸੀਂ ਕੋਈ ਫਿਕਰ ਨਾ ਕਰੋ, ਕੁੜੀ ਕਿਸੇ ਬਗਾਨੇ ਘਰ ਨਹੀਂ ਚੱਲੀ, ਮੇਰੀ ਮਾਸੀ ਦੇ ਘਰੇ ਚੱਲੀ ਆ।
ਪੁੱਤਰ, ਧੀਆਂ ਵਾਲਿਆਂ ਨੂੰ ਫਿਕਰ ਤੇ ਹੁੰਦੀ ਹੈ ਨਾ। ਬਾਕੀ ਪੁੱਤ, ਇਹ ਸਿਹਰਾ ਤਾਂ ਤੇਰੇ ਸਿਰ ਹੀ ਪੈਣਾ ਨਾ ਕਿ ਮੇਰੀ ਧੀ ਤੂੰ ਐਡੇ ਸੌਖੇ ਘਰ ਭੇਜਣ ਲੱਗੀ।
ਹਾਂਜੀ, ਬਹੁਤ ਰਾਜ ਕਰੂਗੀ ਤੁਹਾਡੀ ਧੀ, ਤੁਸੀਂ ਇਸ ਗੱਲ ਦੀ ਕੋਈ ਟੈਨਸ਼ਨ ਨਾ ਲਵੋ।
ਠੀਕ ਹੈ ਪੁੱਤ, ਫਿਰ ਕੱਲ ਦਾ ਟਾਈਮ ਦੱਸ ਦੀ ਸਾਨੂੰ ਕਿੰਨੇ ਵਜੇ ਵੇਖਾ ਵਿਖਾਈ ਦਾ।
ਹਾਂਜੀ। ਹਾਂ, ਉਹ ਤੁਸੀਂ ਕੋਈ ਟੈਨਸ਼ਨ ਨਾ ਲਵੋ, ਮੈਂ ਗੱਲ ਕਰਕੇ ਤੇ ਤੁਹਾਨੂੰ ਦੱਸ ਦੂੰਗੀ, ਠੀਕ ਹੈ?
ਠੀਕ ਹੈ ਪੁੱਤਰ, ਠੀਕ ਹੈ।
ਠੀਕ ਹੈ। ਤੇ ਕਿਰਨ ਕਿੱਥੇ ਹੈ?
ਹਾਂ, ਭਲਾ ਕਿਰਨ ਪਤਾ ਨਹੀਂ ਇੱਥੇ ਕਿਤੇ ਹੈਗੀ ਸੀ। ਕਿਰਨ।
ਪਰੇ ਹੋ, ਪਰੇ ਹੋ, ਨਾ ਕਰ, ਨਾ ਕਰ।
ਫੜੋ ਡੀਕੇ, ਮਾਰੀ ਨਾ, ਮਾਰਿਓ ਨਾ, ਮਾਰਿਓ ਨਾ। ਉਹ ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਬਾਲਟੀ ਚ ਪਾਓ, ਬਾਲਟੀ ਚ, ਬਾਲਟੀ ਚ।
ਓਏ ਯਾਰ ਰੁਕ।
ਦੇਖਿਆ, ਕਿਰਨ ਦਾ ਦਿਮਾਗ ਹੀ ਕੰਮ ਕੀਤਾ ਜੀ। ਮੋ- ਮੋਰੀ ਵੱਲ ਨੂੰ ਇਹਨੂੰ ਕਰੋ।
ਆਹੋ।
ਕਰ ਲੈਣਾ, ਕੋਈ ਗੱਲ ਨੀ, ਸਹੀ।
ਉਹ
ਠੀਕ ਹੈ, ਹੁਣ ਅੱਗੇ ਉਹ ਸੋ- ਅ, ਸੋਟੀ ਫੜ, ਸੋਟੀ ਫੜ ਤੇ ਇਹਦਾ ਧੌਣ ਥੱਲੇ ਨੂੰ ਕਰ। ਹਾਂ, ਆਰਾਮ ਨਾਲ, ਆਰਾਮ ਨਾਲ।
ਓਏ, ਬੱਚਿਆਂ ਨੂੰ ਅੰਦਰ ਰਹਿਣ ਦੋ।
ਹੋ ਗਿਆ, ਹੋ ਗਿਆ, ਸ਼ਾਂਤ ਹੋ ਗਿਆ, ਸ਼ਾਂਤ ਹੋ ਗਿਆ।
ਚਲੋ।
ਤੋੜਾ, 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 ਤੋੜਾ।
ਉਹਨੇ ਉਹਨੇ ਲਾ ਲਿਆ, ਹੁਣ ਨਹੀਂ ਨਿਕਲਣਾ ਹੀ ਨਹੀਂ ਉਹਨੇ।
ਬੰਦ ਹੋ, ਬੰਦ ਹੋ, ਬੰਦ ਹੋ।
ਮੋਰੀ ਚੋਂ ਨਹੀਂ ਨਿਕਲਦਾ ਹੁੰਦਾ।
ਰੱਸੀ ਲਿਆਓ ਤੋਂ ਬੰਦ।
ਸੇਬਾ।
ਇੱਥੇ ਹੀ ਪਏ ਆ ਪਲਾਟ 'ਚ ਬਥੇਰੇ ਰੱਸੇ ਨੇ।
ਤੁਹਾਡੀ ਮਿਹਨਤ ਪਈ ਤੁਹਾਡੀ ਸੱਜਾ।
ਬੱਚਿਆਂ ਨੇ ਵੇਖੋ ਜੀ।
ਮੈਂ ਬਹੁਤ ਮੈਂ ਸਕੂਟਰ ਕੱਢਦਾ ਵਾਂ, ਉੱਥੇ ਨਹਿਰ ਸੁੱਟ ਕੇ ਆਉਣਾ।
ਹਾਂ, ਪਲਾਟ 'ਚ ਵੜ ਗਿਆ ਸੀ। ਸੇਬਾ ਲਿਓ ਯਾਰ।
ਪੀਹੋ, ਪਿੱਛੇ ਹੋ ਜਾ।
ਓਏ, ਉਧਰ ਚੱਲੋ।
ਚਲੋ ਚਲੋ, ਜਾਓ, ਚਲੋ ਜਾ ਆਪਣੇ ਘਰ, ਚੱਲ ਚੱਲ।
ਨਾ ਮਾਰਿਓ ਨਾ, ਮਾਰਿਓ ਨਾ।
ਨਹੀਂ ਮਾਰਨਾ ਨਹੀਂ।
ਫੜੀ ਮੈਂ।
ਨਹੀਂ, ਹੱਥ ਨਾ ਨਾ ਫੜਿਓ।
ਬਾਹਰ ਤੇ ਕੱਢ।
ਹਾਏ ਹਾਏ, ਸਿਜ਼ਲਰ ਮੰਮੀ ਕਹਿੰਦੀ ਬੰਦ ਹੋ ਗਿਆ।
ਬੰਦ ਹੋ ਗਿਆ।
ਕਿਉਂ ਬੰਦ ਕਿਉਂ ਹੋ ਗਿਆ?
ਬੰਦ, ਉਹ ਸਾਰੀਆਂ ਗੱਲਾਂ ਸਾਹਮਣੇ ਨਹੀਂ ਕਹੀਦੀਆਂ ਹੁੰਦੀਆਂ।
ਅੱਛਾ।
ਹਾਂ, ਥੋੜੀਆਂ ਗੱਲਾਂ ਰਹਿਣ ਦੇਈਦੀਆਂ ਹੁੰਦੀਆਂ।
ਬਿਲਕੁਲ ਬਿਲਕੁਲ ਬਿਲਕੁਲ। ਬਣਾ ਬਣਾ, ਗਰਮੀ ਬੜੀ ਲੱਗਣ ਡਈ ਆ। ਉਹਨੂੰ ਭੁੱਲ ਜਾਣੇ ਡਾਇਲੋਗ ਦੀ, ਕੱਲ ਦਾ ਮੂਡ ਬਣਿਆ।
ਲੱਕੀ, ਇਹ ਬੰਦ ਕਰ ਤੇ ਇੱਧਰ ਇੱਕ ਚੱਲਣ ਡਿਆ, ਉਧਰ ਨਹੀਂ ਲੋੜ।
ਹਾਏ ਹਾਏ।
ਤੇਰੀ ਉਹਦੇ ਤੇਰੇ ਕੋਲ ਹੀ ਆਣਾ।
one two three start.
Neha, ਮੈਨੂੰ ਤਾਂ ਅੱਗੇ ਕਹਿੰਦੀ ਉਹ
ਬਣ ਗਿਆ ਸੀਨ।
ਨੇਹਾ।
ਹਾਂਜੀ।
ਮੈਨੂੰ ਤਾਂ ਅੱਗੇ ਬੜਾ ਚਾਅ ਵਾ। ਨੇਹਾ, ਮੈਨੂੰ ਤਾਂ ਅੱਗੇ ਬੜੀ ਚਾਅ ਵਾ ਵੀ ਦਰਾਣੀ ਦੇ ਰੂਪ ਚ ਮੈਨੂੰ ਭੈਣ ਮਿਲ ਜੇ।
ਅੱਗੇ ਬੜੀ ਚਾਅ ਵਾ।
ਅੱਗੇ ਬੜਾ ਚਾਅ ਵਾ।
ਅੱਗੇ ਬੜੀ ਚਾਅ ਵਾ।
ਅੱਗੇ ਬੜੀ ਚਾਅ ਹੈ।
ਅੱਗੇ ਬੜੀ ਚਾਅ ਪਹਿਲਾਂ।
ਨੇਹਾ, ਫਿਰ ਜੇ ਸਾਰੀ ਗੱਲ ਹੋ ਹੀ ਗਈ ਹੈ, ਤੇ ਫਿਰ ਅਸੀਂ ਕੁੜੀ ਨੂੰ ਨਜ਼ਰ ਮਾਰ ਲਈਏ?
ਹਾਂਜੀ, ਹਾਂਜੀ ਬਿਲਕੁਲ, ਇੱਕ ਵਾਰੀ ਤਾਂ ਝਾਤੀ ਮਾਰ ਲਓ ਤੁਸੀਂ।
ਸਿਮਰਤ, ਕਾਹਦੇ ਲਈ ਝਾਤੀ ਮਾਰਨੀ? ਫੋਟੋ ਅਸੀਂ ਦੇਖ ਲਈ ਹੈ, ਕੁੜੀ ਸਾਨੂੰ ਪਸੰਦ ਹੈ, ਮੁੰਡੇ ਨੂੰ ਕੁੜੀ ਪਸੰਦ ਹੈ, ਤੇ ਸਿੱਧਾ ਕਾਹਦੇ ਲਈ ਬਾਰ ਬਾਰ ਜਾਓ? ਕੁੜੀ ਨੇ ਸਾਡੇ ਘਰ ਹੀ ਆਣਾ ਨਾ।
ਜੀ ਉਧਰੋਂ ਉਹਨਾਂ
ਨੇਹਾ।
ਹਾਂਜੀ।
ਰਿਸ਼ਤਾ ਤੇ ਪੁੱਤਰ ਤੂੰ ਲੈ ਕੇ ਆਈ ਹੈ।
ਹਾਂਜੀ।
ਕੁੜੀ ਵੀ ਸਾਨੂੰ ਪਸੰਦ ਆਈ ਹੈ, ਸੋਹਣੀ ਹੈ।
ਹਾਂਜੀ।
ਪਰ ਉਹਦੇ ਪਰਿਵਾਰ ਬਾਰੇ ਸਾਨੂੰ ਕੋਈ ਚਾਨਣ ਪਾ ਵੀ ਕਿਵੇਂ ਘਰ ਪਰਿਵਾਰ ਕੀ ਹੈ, ਉਹਦੇ ਪਾਪਾ, ਉਹਦੀ ਮੰਮੀ।
ਕੀ ਮਾਹੌਲ ਚਾਲ ਹੈ?
ਮਾਸੀ ਜੀ ਵੇਖੋ, ਪਰਿਵਾਰ ਤੇ ਬਹੁਤ ਵਧੀਆ ਵਾ, ਠੀਕ ਹੈ।
ਹੂੰ।
ਬਾਕੀ ਤੁਹਾਡੇ ਕੰਪੈਰੀਜ਼ਨ ਨਹੀਂ ਹੈਗਾ, ਮਤਲਬ ਕਿ ਜਿੱਦਾਂ ਹੁਣ ਤੁਹਾਡਾ ਘਰ ਬਾਹਰ ਹੈਗਾ, ਉੱਦਾਂ ਦੇ ਉਹ ਨਹੀਂ ਹੈਗੇ, ਠੀਕ ਹੈ। ਕੁੜੀ ਵੱਲੋਂ ਕੋਈ ਗੱਲ ਨਹੀਂ ਆ, ਕੁੜੀ ਬਹੁਤ ਵਧੀਆ ਵਾ। ਤੁਹਾਡੇ ਪਰਿਵਾਰ ਵਿੱਚ ਆ ਕੇ ਉਹਨੇ ਨਾ।
ਹਾਂ।
ਹਾਂਜੀ।
ਪੁੱਤਰ, ਰਿਸ਼ਤਾ ਤੇ ਤੂੰ ਲੈ ਕੇ ਆਈ। ਨੇਹਾ, ਰਿਸ਼ਤਾ ਤੇ ਤੂੰ ਲੈ ਕੇ ਆਈ ਏ, ਸਾਨੂੰ ਕੁੜੀ ਵੀ ਪਸੰਦ ਆਈ ਏ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਸਾਨੂੰ ਕੁੜੀ ਪਸੰਦ ਨਹੀਂ, ਕੁੜੀ ਬੜੀ ਸੋਹਣੀ ਏ। ਪਰ ਮੈਨੂੰ ਇੱਕ ਗੱਲ ਦੱਸ, ਕੁੜੀ ਜ਼ਿਆਦਾ ਚਲਾਕ ਚੁਸਤ ਤੇ ਨਹੀਂ ਹੈਗੀ?
ਕੱਟ, ਹਜੇ ਚਲਾ।
ਅੱਛਾ ਮਾਸੀ, ਤੁਹਾਨੂੰ ਮੈਂ ਫੋਟੋ ਕੱਲ੍ਹ।